ਸਕੂਲ ਆਫ ਐਮਿਨੈਂਸ ਜਿਹਨੂੰ ਪੌਪੂਲਰਲੀ ਮੁੰਡਿਆਂ ਦਾ ਸਕੂਲ ਬਰਦਾਸਪੁਰ ਕਿਹਾ ਜਾਂਦਾ ਹੈ ਔਰ ਉਹਦੇ ਵਿੱਚ ਅੱਜ ਵੱਖ-ਵੱਖ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ ਇਹਦੇ ਵਿੱਚ ਪਿਛਲੇ ਸਾਲਾਂ ਦੇ ਤਕਰੀਬਨ 36 ਲੱਖ 49 ਹਜ਼ਾਰ ਤੇ 597 ਰੁਪਏ ਖਰਚ ਆਏ ਨੇ ਔਰ ਸਭ ਤੋਂ ਚੰਗੀ ਗੱਲ ਜੋ ਮਨ ਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ 메인 ਉਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ ਨੌਕਰੀ ਦੇਣ ਵਾਲੇ ਬਣਾਉਣਾ ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਆਪਾਂ ਇਹ ਬਿਜ਼ਨਸ ਕਿਵੇਂ ਕਰਨਾ ਹੈ ਬਿਜ਼ਨਸ ਨੂੰ ਕਿਵੇਂ ਵਧਾਉਣਾ ਕਿਵੇਂ ਸੈਟਅਪ ਕਰਨਾ ਔਰ ਕੀ ਕੀ ਉਹਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ ਸੋ ਇਹ ਪਹਿਲੀ ਵਾਰੀ ਹੋਇਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਅਰਜੋਤ ਵੈਸਜੀ ਦੇ ਪ੍ਰਯਾਸਾਂ ਨਾਲ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਤੇ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ ਸੋ ਜਿਸ ਵਕਤ ਇਹ ਸਬਜੈਕਟ ਦੇ ਨਾਮ ਸਰਕਾਰ ਦੀ ਮੰਸ਼ਾ ਇਹ ਆ ਕਿ ਆਪਾਂ ਬੱਚਿਆਂ ਨੂੰ ਏਮਪਲੋਇਰ ਬਣਾਉਣਾ ਤਾਂ ਕਿ ਉਹ ਅੱਗੇ ਏਮਪਲੋਇਮੈਂਟ ਜਨਰੇਟ ਕਰ ਸਕਣ ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹੀ ਅਸੀਂ ਕਹਿੰਦੇ ਰਿਹਾ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ ਅਰੇ ਪਹਿਲੀ ਸਰਕਾਰ ਆ ਜਿਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ-ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ ਸੋ ਮੈਨੂੰ ਖੁਸ਼ੀ ਹੋਈ ਆ ਸਾਡੇ ਨਾਲ ਅ ਰਜੇਸ਼ ਸ਼ਰਮਾ ਜੀ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸੈਕੰਡਰੀ ਨੇ ਉਹ ਵੀ ਨਾਲ ਨੇ ਔਰ ਇਸ ਸਕੂਲ ਦੇ ਪ੍ਰਿੰਸੀਪਲ ਅਨਿਲ ਪੱਲਾ ਜੀ ਔਰ ਸਾਰਾ ਸਟਾਫ ਔਰ ਮੇਰੇ ਨਾਲ ਮੇਰੇ ਪਾਰਟੀ ਦੇ ਬਹੁਤ ਅਹਿਮ ਰੁਕਣ ਔਰ ਇਥੋਂ ਦਾ ਸਟਾਫ ਇਥੋਂ ਦੇ ਬੱਚੇ ਬਹੁਤ ਵਧੀਆ ਲੱਗਾ ਇਹ ਮਿਆਰੀ ਸਕੂਲ ਆ ਔਰ ਇਹ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ ਇਸ ਖੂਲ ਨੇ ਬਹੁਤ ਸਾਰੇ ਵੱਖਰੇ ਵੱਖਰੇ ਸ਼ਖਸੀਅਤਾਂ ਵੱਖਰੀ ਵੱਖਰੀ ਟੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨਮਨ ਵੀ ਕਰਦੇ ਆ ਇਹ ਧਰਤੀ ਬੜੀ ਪਵਿੱਤਰ ਹੈ ਇਸ ਧਰਤੀ ਨੇ ਬਹੁਤ ਵੱਡੇ ਵੱਡੇ ਆਲਾ ਆਲਾ ਅਫਸਰ ਵੀ ਪੈਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ ਸੋ ਮੈਨੂੰ ਅੱਜ ਇਹ ਕਹਿ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲ ਆdੀਆਂ ਪੋਸਟਾਂ ਖਾਲੀ ਸੀਗੀਆਂ ਇਹ ਸਰਕਾਰ ਨੇ 50% ਪ੍ਰਮੋਸ਼ਨ ਕੋਟਾ ਵਧਾ ਕੇ 75% ਕਰਤਾ ਉਹਨਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਔਰ ਇਹਦੇ ਨਾਲ ਤਕਰੀਬਨ 500 ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰਮੋਟ ਹੋਣਗੇ ਤੇ ਵਕਰੀ ਵਕਰੀ ਜਗ੍ਹਾ ਤੇ ਤਨਾਤ ਹੋਣਗੇ ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ ਔਰ ਇਸ ਤੋਂ ਇਲਾਵਾ ਟੀਚਰ ਸਹਿਬਾਨ ਨੂੰ ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਜਾਕੀ ਉਥੋਂ ਉਥੋਂ ਦਾ ਸੈਟਅਪ ਦੇਖ ਕੇ ਔਰ ਉਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਸਾਡੇ ਤੋਂ ਕਈ ਸਾਲ ਅੱਗੇ ਨੇ ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ ਅੱਜ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ بجائے ਇਹਨੂੰ ਐਪਰੀਸ਼ੀਏਟ ਕਰਨ ਦੇ ਉਹਨਾਂ ਨੂੰ ਇਸ ਗੱਲ ਦੀ ਚਿਹੜ ਲੱਗਦੀ ਆ ਵੀ ਅਸੀਂ ਐਨੇ ਸਾਲ ਤੱਕ ਕਰ ਨਹੀਂ ਸਕੇ ਸਾਨੂੰ ਇਹ ਆਈਡੀਆ ਹੀ ਨਹੀਂ ਆਇਆ ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਿਨਾਂ ਚਾਰਦੁਵਾਰੀ ਤੋਂ ਰਹਿਣ ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ ਪਰ ਮਾਫਰੀ ਨਾ ਇਹ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਸੋਡਿਆ ਜੀ ਦੀ ਸੋਚ ਦੇ ਜਿਨ੍ਹਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ ਆਡੀਓ ਸਾਹਿਬ ਆਪਾਂ ਵੇਖ ਕੇ ਆਏ ਆ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਿਨਕੰਪਲੀਟ ਸੀ ਅਜੋ ਵੀ ਤੁਸੀਂ ਕੰਪਲੀਟ ਕਰਤੀ ਆ ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ ਕਮਰੇ ਬਹੁਤ ਛੋੜੇ ਬਣ ਗਏ ਨੇ ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦਿੰਦਾ ਜਿਨ੍ਹਾਂ ਨੇ ਬકરી ਬકરી ਐਜੂਕੇਸ਼ਨ ਪਾਰਕ ਜਿਹੜੇ ਨੇ ਤਿਆਰ ਕੀਤੇ ਨੇ ਇਨਫੋਰਮੇਸ਼ਨ ਦੇਣ ਵਾਸਤੇ ਬੋਰਡਸ ਸਾਈਨ ਬੋਰਡਸ ਲਗਾਏ ਨੇ ਸੋ ਥੈਟ ਬੱਚਿਆਂ ਨੂੰ ਅਕੈਡੈਮਿਕ ਤੋਂ ਇਲਾਵਾ ਇਹ ਚੀਜ਼ਾਂ ਵੀ ਜੜੀਆਂ ਨੇ ਉਹ ਸਾਹਮਣੇ ਹੋਣ ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ ਉਹ ਰੰਗ ਲੈ ਕੇ ਆ ਰਹੀ ਹਾਂ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ